ਤੋਂ ਕਰਦੇ ਹਾਂ ਸ਼ੁਰੂਆਤ, ਆਜੋ ਕਰਦੇ ਹਾਂ ਗੱਲਬਾਤ। ਤੇ ਜਿਵੇਂ ਤੁਹਾਨੂੰ ਦੱਸ ਰਿਹਾ ਸੀਗਾ ਮੈਂ ਵੀ ਬੱਚਿਆਂ ਦੇ ਵਿੱਚ ਆਪਾਂ ਛੋਟੇ ਬੱਚਿਆਂ ਦੇ ਵਿੱਚ ਕੀ ਦੇਖਣਾ ਹੁੰਦਾ ਜੋ ਬਰੀਡਿੰਗ ਲਈ ਤਿਆਰ ਕਰਨੇ ਹੁੰਦੇ ਆ, ਜਾਂ ਤੁਸੀਂ ਬਾਹਰੋਂ ਬੱਚਾ ਖਰੀਦਦੇ ਹੋ ਤਾਂ ਉਹਦੇ ਵਿੱਚ ਕੀ ਦੇਖਣ ਵਾਲਾ ਹੁੰਦਾ, ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ ਦੋਸਤੋ। ਜਿਵੇਂ ਤੁਸੀਂ ਬੱਚਾ ਦੇਖ ਰਹੇ ਹੋ, ਇਹਦੀ ਕੁਆਲਿਟੀ ਚੈੱਕ ਕਰੋ। ਤਕਰੀਬਨ ਚਾਰ ਕੁ ਮਹੀਨਿਆਂ ਦਾ ਬੱਚਾ ਦੋਸਤੋ। ਇਹ ਇਹਦਾ ਬਾਪ ਆਪਣਾ ਕਾਲੂ, ਆਪਣੇ ਕਾਲੂ ਦਾ ਬੱਚਾ ਇਹ, ਤੇ ਤਕਰੀਬਨ ਚਾਰ ਮਹੀਨਿਆਂ ਦਾ ਹੋ ਚੁੱਕਿਆ ਤੇ ਪੂਰੀ ਚੰਗੀ ਗਰੋਥ ਆ। ਤਕਰੀਬਨ ਸਾਢੇ ਇਕੱਤੀ ਇੰਚ ਦੇ ਘਰਾਂ 'ਚ ਇਹਦੀ ਹਾਈਟ ਹੋ ਚੁੱਕੀ ਹੈ, ਯਾਨੀ ਕਿ ਸਾਢੇ ਇਕੱਤੀ ਇੰਚ ਇਸ ਟਾਈਮ ਹੈਗਾ ਇਹ ਫੀਤਾ ਲਾ ਕੇ। ਤੇ ਟੈਸਟੀਕਲਾਂ ਦਾ ਵੀ ਬਿਲਕੁਲ ਓਕੇ ਆ ਤੇ ਮੂੰਹ ਮੱਥੇ ਦਾ ਵੀ ਓਕੇ ਆ, ਅੰਗਾਂ ਪੈਰਾਂ ਦਾ ਵਧੀਆ, ਢਿੱਲੀ ਸਕਿਨ ਦੇ ਵਿੱਚ ਆ। ਜਿਵੇਂ ਤੁਹਾਨੂੰ ਦੱਸਦੇ ਹੁੰਦੇ ਆਪਾਂ ਵੀ ਜਦੋਂ ਵੀ ਬੱਚਾ ਖਰੀਦਣਾ ਤੁਸੀਂ ਬਿਲਕੁਲ ਢਿੱਲੀ ਸਕਿਨ ਦਾ ਖਰੀਦਣਾ ਗਾ, ਠੀਕ ਆ। ਤਾਂ ਟਾਈਟ ਸਕਿਨ ਦਾ ਬੱਚਾ ਨਾ ਖਰੀਦੋ। ਸਕਿਨ ਕਿਵੇਂ ਦੇਖਣੀ ਤੁਹਾਨੂੰ ਉਹ ਵੀ ਦੱਸਦੇ ਹਾਂ ਆਪਾਂ ਦੋਸਤੋ। ਝਾਲਰ ਵਗੈਰਾ ਦੇਖ ਸਕਦੇ ਹੋ ਬੱਚੇ ਦੇ ਤੁਸੀਂ, ਠੀਕ ਆ। ਤੇ ਸਕਿਨ ਤੁਸੀਂ ਇੱਥੋਂ ਫੜ ਕੇ ਦੇਖਣੀ ਹੈ, ਕਿਤੋਂ ਵੀ ਸਕਿਨ ਫੜ ਕੇ ਦੇਖ ਲਓ ਤੁਸੀਂ, ਜਿੱਦਾਂ ਇਹਦੀ ਲਚਕ ਆ ਸਕਿਨ ਦੇ ਵਿੱਚ, ਠੀਕ ਆ, ਇਸ ਤਰ੍ਹਾਂ ਲਚਕ ਹੋਣੀ ਚਾਹੀਦੀ ਹੈ ਸਕਿਨ ਦੇ ਵਿੱਚ, ਤਾਂ ਉਹ ਬੱਚਾ ਵਧੀਆ ਬਰੀਡਰ ਬਣੂਗਾ ਜਿਹਦੇ ਲਚਕ ਹੋਊਗੀ, ਠੀਕ ਆ, ਸਕਿਨ ਦੇ ਵਿੱਚ। ਤੇ ਬਾਕੀ ਪਰਵਰਿਸ਼ ਤੁਸੀਂ ਕਿਸ ਤਰ੍ਹਾਂ ਕਰਨੀ ਆ ਆਪਾਂ ਉਹਦੇ ਬਾਰੇ ਵੀ ਦਿੰਦੇ ਤੁਹਾਨੂੰ ਜਾਣਕਾਰੀ, ਤੇ ਲਾਈਵ ਨਾਲ ਬਣੇ ਰਹੋ। ਜਿਹੜੇ ਵੀ ਨਵੇਂ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਦੋਸਤੋ ਪਰਵਰਿਸ਼ ਇਹਨਾਂ ਦੀ ਇਹ ਕਰਨੀ ਹੈ ਦੋਸਤੋ, ਤੁਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਦੁੱਧ ਪਿਆਉਣਾ, ਠੀਕ ਆ। ਤਾਂ ਉਸ ਤੋਂ ਅਲੱਗ ਤੁਸੀਂ ਇਹਨਾਂ ਨੂੰ ਕਣਕ, ਮੱਕੀ, ਜਿਵੇਂ ਹੁਣ ਗਰਮੀ ਹੈ, ਗਰਮੀ ਦੇ ਵਿੱਚ ਤੁਸੀਂ ਜੌਂ ਪਾ ਸਕਦੇ ਹੋ ਇਹਨਾਂ ਨੂੰ ਬੱਚਿਆਂ ਨੂੰ, ਤੇ ਹਰਾ ਚਾਰਾ ਘੱਟ ਪਾਉਣਾ, ਕਿਉਂਕਿ ਹਰੇ ਨਾਲ ਸਿਰਫ ਪੇਟ ਹੀ ਵਧੂਗਾ, ਹੋਰ ਬੱਚੇ ਨੇ ਗਰੋਥ ਨਹੀਂ ਕਰਨੀ। ਤੇ ਜੇ ਬੱਚੇ ਤੋਂ ਗਰੋਥ ਕਰਾਉਣੀ ਆ ਤਾਂ ਤੁਹਾਨੂੰ ਅਨਾਜ ਵਗੈਰਾ ਵੱਧ ਤੋਂ ਵੱਧ ਦੇਣਾ ਪਊਗਾ, ਤੇ ਨਾਲ ਤੁਸੀਂ ਕੈਲਸ਼ੀਅਮ ਵਗੈਰਾ ਦੇ ਸਕਦੇ ਹੋ। ਕੈਲਸ਼ੀਅਮ ਦੇਣ ਦਾ ਮੇਨ ਮਕਸਦ ਇਹ ਹੁੰਦਾ ਕਿਉਂਕਿ ਕੈਲਸ਼ੀਅਮ ਨਾਲ ਹੱਡ ਗੋਡਾ ਮਜ਼ਬੂਤ ਹੋਊਗਾ, ਫੇਰ ਹੀ ਬੱਚਾ ਗਰੋਥ ਕਰੂਗਾ, ਠੀਕ ਹੈ, ਪੈਰ ਵਗੈਰਾ ਸਿੱਧੇ ਰਹਿਣਗੇ ਉਹਦੇ। ਤੇ ਨਹੀਂ ਕਈ ਵਾਰੀ ਆਪਾਂ ਕਾਫੀ ਸੇਵਾ ਕਰੀ ਜਾਂਦੇ ਹਾਂ, ਚੰਗਾ ਖਵਾਈ ਪਿਆਈ ਜਾਂਦੇ ਹਾਂ, ਤਾਂ ਆਪਾਂ ਕੈਲਸ਼ੀਅਮ ਵਗੈਰਾ ਨਹੀਂ ਦਿੰਦੇ, ਜਿਹਦੇ ਨਾਲ ਬੱਚਿਆਂ ਦੇ ਅੰਗ ਥੱਲਿਓਂ ਪੈਰ ਵਗੈਰਾ ਵਿੰਗੇ ਹੋ ਜਾਂਦੇ, ਠੀਕ ਆ।
ਤਾਂ ਫਿਰ ਕਾ ਬਾਅਦ ਵਿੱਚ ਕਾਫੀ ਮੁਸ਼ਕਲ ਆਉਂਦੀਆਂ, ਯਾਨੀ ਕਿ ਕਹਿਣ ਦਾ ਭਾਵ ਇਹਨਾਂ ਦੇ ਰੇਟ ਦੇ ਵਿੱਚ ਕਾਫੀ ਕਮੀ ਆ ਜਾਂਦੀ ਆ, ਕਿਉਂਕਿ ਬਿਲਕੁਲ ਸਿੱਧਾ ਜਾਨਵਰ, ਅੰਗਾਂ ਪੈਰਾਂ ਦਾ ਬਿਲਕੁਲ ਸਿੱਧਾ ਜਾਨਵਰ, ਉਸੇ ਦੀ ਰੇਟ ਵੱਧ ਲੱਗੂਗਾ। ਅਤੇ ਜਿਹਦੇ ਲੱਤਾਂ ਖੁੱਚਾਂ ਭਿੜਦੀਆਂ ਜਾਂ ਅਗਲੇ ਪੈਰ ਭਿੜਦੇ ਆ ਜਾਂ ਪਿਛਲੇ ਪੈਰ ਭਿੜਦੇ ਜਾਂ ਖੁੱਚਾਂ ਭਿੜਦੀਆਂ, ਤਾਂ ਉਹ ਬੱਚਾ ਬਰੀਡਿੰਗ ਲਈ ਅਗਲਾ ਨਹੀਂ ਖਰੀਦਦਾ, ਕਿਉਂਕਿ ਆਮ ਹੀ ਤੁਸੀਂ ਮੇਲਿਆਂ ਦੇ ਵਿੱਚ ਦੇਖਿਆ ਹੋਊਗਾ, ਜਦੋਂ ਵੀ ਕੋਈ ਬੱਕਰਾ ਖਰੀਦਦਾ ਤਾਂ ਹਮੇਸ਼ਾ ਉਹਨੂੰ ਤੋਰ ਫੇਰ ਕੇ ਦਿੰਦੇ ਆ। ਤਾਂ ਉਹਦਾ ਮੇਨ ਕਾਰਨ ਇਹੀ ਹੁੰਦਾ ਤੋਰਨ ਦਾ ਵੀ ਲੱਤਾਂ ਪੈਰਾਂ ਦਾ ਬਿਲਕੁਲ ਸਿੱਧਾ ਹੈਗਾ ਜਾਂ ਨਹੀਂ ਹੈਗਾ, ਠੀਕ ਆ। ਤਾਂ ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਦੋਸਤੋ ਨੋਟ ਕਰਨ ਵਾਲੀਆਂ, ਅਤੇ ਕਾਫੀ ਕੁਛ ਸਿੱਖਣ ਨੂੰ ਮਿਲ ਜਾਂਦਾ ਆਪਾਂ ਨੂੰ, ਠੀਕ ਆ, ਇਹ ਇਹਨਾਂ ਚੀਜ਼ਾਂ ਦੇ ਵਿੱਚ। ਅਤੇ ਬਾਕੀ ਦੁੱਧ ਵੱਧ ਤੋਂ ਵੱਧ ਪਿਆਓ ਬੱਚੇ ਨੂੰ, ਮਾਂ ਦਾ ਦੁੱਧ ਵੀ ਪਿਆਓ ਐਕਸਟਰਾ, ਤੁਸੀਂ ਮੱਝ ਗਾਂ ਦਾ ਦੁੱਧ ਇਹਨੂੰ ਪਿਆ ਸਕਦੇ ਹੋ, ਠੀਕ ਹੈ। ਜਿਵੇਂ ਹੁਣ ਇਹ ਬੱਚਾ ਆਪਣਾ ਚਾਰ ਮਹੀਨਿਆਂ ਦਾ ਹੋ ਗਿਆ, ਤਾਂ ਤਕਰੀਬਨ ਆਪਾਂ ਇਹਨੂੰ ਦੋ ਲੀਟਰ ਦੁੱਧ ਸੁਬਾਹ ਅਤੇ ਦੋ ਲੀਟਰ ਸ਼ਾਮ ਨੂੰ ਦੁੱਧ ਪਿਆਉਂਦੇ ਹਾਂ ਇਹਨੂੰ। ਅਤੇ ਨਾਲ ਇਹਨੂੰ ਆਪਾਂ ਸੁੱਕਾ ਨੀਰਾ ਦੇਈ ਜਾਂਦੇ ਹਾਂ, ਕਣਕ ਮੱਕੀ ਉਹ ਵੀ ਨਾਲ ਨਾਲ ਚੱਲਦਾ ਇਹਦਾ। ਅਤੇ ਇੱਕ ਬੱਚਾ ਆਪਾਂ ਡੱਬੇ ਕਲਰ ਦੇ ਵਿੱਚ ਤਿਆਰ ਕਰ ਰਹੇ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਦੂਸਰੀ ਸਾਈਡ ਬੈਠਾ ਹੈਗਾ। ਕੁਛ ਬੱਚੇ ਆਪਣੇ ਅਲੱਗ ਕੱਢੇ ਹੋਏ ਸੀਗੇ ਅਤੇ ਇਹ ਥੋੜ੍ਹਾ ਜਿਹਾ ਪਰੇਸ਼ਾਨ ਕਰਦਾ ਸੀਗਾ ਉਹਨਾਂ ਬੱਚਿਆਂ ਨੂੰ, ਪੱਠਾਂ ਨੂੰ, ਤਾਂ ਕਰਕੇ ਇਹਨੂੰ ਇੱਧਰ ਬੱਕਰੀਆਂ ਦੇ ਵਿੱਚ ਛੱਡ ਦਿੰਦੇ ਹਾਂ, ਕਿਉਂਕਿ ਇਹ ਬੱਕਰੇ ਨਾਲ ਰਹਿ ਕੇ ਥੋੜ੍ਹਾ ਬਹਿਬਤੀ ਹੋ ਗਿਆ, ਪੱਠਾਂ ਨੂੰ ਹੈਰਾਨ ਕਰਦਾ, ਕਿਉਂਕਿ ਹੁਣ ਬੱਕਰੀਆਂ ਸਮੈਲ ਦੇ ਵਿੱਚ ਸੀਗੀਆਂ ਥੋੜ੍ਹੇ ਕੁ ਦਿਨ ਪਹਿਲਾਂ। ਤਾਂ ਦੇਖ ਸਕਦੇ ਹੋ ਤੁਸੀਂ ਹੁਣ ਵੀ ਇਹ ਵੱਡੇ ਬੱਕਰਿਆਂ ਵਾਲੀਆਂ ਹਰਕਤਾਂ ਕਰੀ ਜਾਂਦਾ, ਦੇਖ ਸਕਦੇ ਹੋ ਤੁਸੀਂ। ਇਹ ਇਹਦਾ ਬਾਪ ਆ ਨਾਲ ਹੀ ਕਾਲੂ, ਅਤੇ ਇਹਦਾ ਨਾਂ ਆਪਾਂ ਕੋਬਰਾ ਧਰਿਆ ਹੋਇਆ। ਚਿੱਟੀਆਂ ਅੱਖਾਂ ਦੇ ਵਿੱਚ ਆ ਬੱਚਾ ਇਹ, ਅਤੇ ਬਿਲਕੁਲ ਜੈਡ ਬਲੈਕ ਆ। ਅਤੇ ਆਸਾਂ ਉਮੀਦਾਂ ਬਹੁਤ ਆਪਾਂ ਨੂੰ ਇਹਦੇ ਤੋਂ ਵੀ ਚੰਗਾ ਤਿਆਰ ਹੋਊਗਾ। ਬਾਕੀ ਮਿਹਨਤ ਆਪਣੀ ਜਾਰੀ ਆ, ਅਤੇ ਉਮੀਦ ਕਰਦੇ ਹਾਂ ਇੱਕ ਸਾਲ ਨੂੰ ਆਪਾਂ ਇਹਨੂੰ ਬਹੁਤ ਵਧੀਆ ਬਰੀਡਰ ਦੇ ਰੂਪ ਦੇ ਵਿੱਚ ਦੇਖੋਗੇ ਤੁਸੀਂ ਇੱਥੇ ਹੀ ਆਪਣੇ ਫਾਰਮ 'ਤੇ। ਅਤੇ ਅਲੱਗ ਤੋਂ ਇੱਕ ਡੱਬਾ ਬੱਚਾ ਹੋਰ ਤਿਆਰ ਕਰ ਰਹੇ ਹਾਂ ਆਪਾਂ, ਉਹ ਵੀ ਬਹੁਤ ਚੰਗਾ ਤਿਆਰ ਹੋ ਰਿਹਾ ਬੱਚਾ। ਅਤੇ ਤਕਰੀਬਨ ਆਪਾਂ ਅੱਠ ਦਸ ਬੱਚੇ ਸੇਲ ਕਰਤੇ ਸੀਗੇ, ਕੁਛ ਪੱਠਾਂ ਕੁਛ ਬੱਕਰੇ। ਅਤੇ ਤਕਰੀਬਨ ਆਪਣੇ ਕਾਲੂ ਦੇ ਇਸ ਵਾਰ ਆਪਣੇ ਕੋਲੇ ਪੰਦਰਾਂ ਸੋਲਾਂ ਬੱਚੇ ਆਏ ਸੀਗੇ, ਅਤੇ ਪੰਦਰਾਂ ਸੋਲਾਂ ਦੇ ਵਿੱਚੋਂ ਆਪਾਂ ਤਕਰੀਬਨ ਚਾਰ ਕੁ ਬੱਚੇ, ਪੰਜ ਆਪਣੇ ਕੋਲੇ ਘਰੇ ਫਿਰਦੇ ਆ ਹਜੇ, ਚਾਰ ਵੱਡੇ ਆ, ਇੱਕ ਛੋਟਾ ਬੱਚਾ ਹੈਗਾ, ਅਤੇ ਬਾਕੀ ਆਪਾਂ ਸੇਲ ਕਰਤੇ ਸੀਗੇ। ਅਤੇ ਬੱਕਰੀਆਂ ਦੁਬਾਰੇ ਫੇਰ ਆਪਣੀਆਂ ਕ੍ਰੋਸ ਹੋ ਗਈਆਂ, ਅਤੇ ਕਾਫੀ ਵੀਰਾਂ ਨੇ ਆਪਣੇ ਤੋਂ ਬੱਚੇ ਮੰਗੇ ਸੀਗੇ, ਅਤੇ ਕੁਛ ਕੁ ਵੀਰਾਂ ਦੇ ਆਪਾਂ ਲਾਂਭੇ ਲਾਹ ਤੇ, ਯਾਨੀ ਕਿ ਦੇ ਤੇ ਉਹਨਾਂ ਨੂੰ ਚੰਗੇ ਬੱਚੇ, ਠੀਕ ਆ। ਅਤੇ ਕੁਛ ਕੁ ਵੀਰਾਂ ਦੇ ਹਜੇ ਲਾਂਭੇ ਆਪਣੇ ਸਿਰ ਹੈਗੇ, ਠੀਕ ਆ, ਅਤੇ ਉਹਨਾਂ ਦੇ ਆਪਾਂ ਦਸੰਬਰ ਜਨਵਰੀ ਦੇ ਵਿੱਚ ਉਹਨਾਂ ਦੇ ਵੀ ਸਾਰਿਆਂ ਦੇ ਲਾਂਭੇ ਲਾ ਦਿਆਂਗੇ। ਅਤੇ ਚੰਗਾ ਬੱਚਾ ਹੀ ਦਿੰਦੇ ਹਾਂ ਆਪਾਂ, ਮਾੜਾ ਬੱਚਾ ਆਪਾਂ ਸੇਲ ਨਹੀਂ ਕਰਦੇ। ਜਿਹੜਾ ਬੱਚਾ ਵਧੀਆ ਬਰੀਡਰ ਤਿਆਰ ਹੋਊਗਾ ਉਹੀ ਬੱਚਾ ਆਪਾਂ ਦੋਸਤਾਂ ਨੂੰ ਦਿੰਦੇ ਹਾਂ, ਜੋ ਵੀ ਆਪਣੇ ਤੋਂ ਮੰਗਦੇ ਆ। ਅਤੇ ਪਿਛਲੇ ਸਾਲ ਵੀ ਜਿਹੜੇ ਬੱਚੇ ਗਏ ਸੀਗੇ ਬਹੁਤ ਚੰਗੇ ਬਰੀਡਰ ਤਿਆਰ ਹੋਏ ਆ ਉਹ ਵੀ। ਅਤੇ ਦੋ ਚਾਰ ਬੱਚਿਆਂ ਦੀ ਆਪਾਂ ਵੀਡੀਓ ਵੀ ਲਾਈ ਹੋਈ ਆ, ਤੇ ਪਰ ਇੱਕ ਦੋ ਬੰਦਿਆਂ ਨਾਲ ਆਪਣਾ ਕੰਟੈਕਟ ਨਹੀਂ ਹੋਇਆ ਜਿਹੜੇ ਆਪਣੇ ਤੋਂ ਬੱਚੇ ਲੈ ਕੇ ਗਏ ਸੀਗੇ। ਨੰਬਰ ਨੰਬਰ ਮੇਰੇ ਕੋਲੇ ਹੈ ਨਹੀਂ ਸੀਗਾ ਤੇ ਉਹਨਾਂ ਨੇ ਫੋਨ ਫੋਨ ਨਹੀਂ ਕਰੇ ਮੈਨੂੰ। ਤੇ ਪੰਜ ਛੇ ਮਹੀਨੇ ਤੱਕ ਬੱਚਿਆਂ ਦੀ ਆਪਾਂ ਪੁੱਛ ਪੜਤਾਲ ਕਰਦੇ ਰਹੇ ਹਾਂ, ਬਹੁਤ ਵਧੀਆ ਤਿਆਰ ਹੋਏ। ਵੀਡੀਓ ਵੀ ਆਈਆਂ ਸੀਗੀਆਂ ਆਪਣੇ ਕੋਲੇ ਦੋ ਬੱਚਿਆਂ ਦੀਆਂ। ਤੇ ਇੱਕ ਬੱਚਾ ਆਪਣਾ ਮੁੱਲਾਪੁਰ ਦੇ ਨੇੜੇ ਪਿੰਡ ਪੰਡੋਰੀ ਆ, ਉੱਥੇ ਗਿਆ ਹੋਇਆ ਸੀਗਾ, ਉਹ ਵੀ ਬਹੁਤ ਸ਼ਾਨਦਾਰ ਬੱਚਾ ਤਿਆਰ ਹੋਇਆ। ਹੁਣ ਦੋ ਦੰਦ ਲਾਏ ਉਹਨੇ, ਬਿਆਲੀ ਇੰਚ ਹੋ ਗਿਆ ਤੇ ਬਿਲਕੁਲ ਹੂ ਹੂ ਕਾਲੂ ਵਰਗਾ ਹੀ ਆ ਉਹ ਵੀ। ਤੇ ਉਹਦੀ ਵੀ ਆਪਾਂ ਜਲਦੀ ਵੀਡੀਓ ਪਾਵਾਂਗੇ। ਉਹ ਭਰਾ ਦੇ ਨਾਲ ਥੋੜ੍ਹੀ ਜਿਹੀ ਗੋਡੇ ਸੱਟ ਲੱਗ ਗਈ ਸੀਗੀ ਤੇ ਉਹ ਕਹਿੰਦਾ ਮੇਰੇ ਤੋਂ ਹਜੇ ਚੱਲਿਆ ਨਹੀਂ ਜਾ ਰਿਹਾ। ਤੇ ਦੋ ਤਿੰਨ ਦਿਨ ਪਹਿਲਾਂ ਹੀ ਆਪਣੀ ਉਹਦੇ ਨਾਲ ਗੱਲ ਹੋਈ ਸੀਗੀ ਤੇ ਕਹਿੰਦਾ ਸੀ ਵੀਰ, ਕਹਿੰਦਾ ਮੈਂ ਪੰਜ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਵੀਡੀਓ ਲਾਊਂਗਾ ਵੀਰ, ਤੇ ਆਪਾਂ ਆਪਣੇ ਚੈਨਲ 'ਤੇ ਜ਼ਰੂਰ ਪਾਵਾਂਗੇ, ਕਿਉਂਕਿ ਇਕੱਲਾ ਆਪਣਾ ਇਹ ਨਹੀਂ ਹੁੰਦਾ ਵੀ ਆਪਾਂ ਬੱਚਾ ਵੇਚ ਤਾ ਉਦੋਂ ਬਾਅਦ ਆਪਾਂ ਅਗਲੇ ਨੂੰ ਪੁੱਛੀਏ ਨਾ, ਠੀਕ ਆ। ਤਾਂ ਆਪਾਂ ਬੱਚਾ ਦਿੰਦੇ ਹਾਂ ਤਾਂ ਆਪਾਂ ਬੱਚੇ ਦੇ ਐਂਡ ਤਾਈਂ ਜਮਾਂ ਅਗਲੇ ਨਾਲ ਕੰਟੈਕਟ ਰੱਖਦੇ ਹਾਂ, ਕਿਉਂਕਿ ਜੇ ਆਪਣੇ ਘਰੋਂ ਗਿਆ ਬੱਚਾ ਤਾਂ ਆਪਾਂ ਨੂੰ ਉਮੀਦ ਹੁੰਦੀ ਆ ਵੀ ਚੰਗਾ ਤਿਆਰ ਹੋਵੇ, ਤੇ ਆਪਾਂ ਚੰਗਾ ਬੱਚਾ ਦਿੱਤਾ ਹੁੰਦਾ। ਤੇ ਅੱਜ ਤੱਕ ਆਪਾਂ ਨੂੰ ਕਿਸੇ ਦਾ ਕੋਈ ਲਾਂਭਾ ਨਹੀਂ ਆਇਆ। ਜਿਸ ਭਾਅ 'ਚ ਜਿਹੋ ਜਿਹਾ ਬੱਚਾ ਦਿੱਤਾ ਆਪਾਂ ਤੇ ਉਹੋ ਜਿਹਾ ਵਧੀਆ ਤਿਆਰ ਹੋਇਆ ਗਾ ਬੱਚਾ ਹਮੇਸ਼ਾ ਹੀ। ਤੇ ਕਾਫੀ ਵੀਰ ਹਜੇ ਵੀ ਲਵ ਆਰਮੀ ਰੀਅਲ ਸਟੋਰੀ, ਬਾਕੀ ਵੀ ਦੋ ਤਿੰਨ ਜਣੇ ਭਾਈ ਔਨਲਾਈਨ ਬੈਠੇ ਆਪਣੇ ਨਾਲ ਲਾਈਵ 'ਚ। ਮੈਸੇਜ ਜ਼ਰੂਰ ਕਰਦਿਆ ਕਰੋ ਦੋਸਤੋ, ਕਿਹੜੀ ਕਿਹੜੀ ਜਗ੍ਹਾ ਤੁਸੀਂ ਸਾਨੂੰ ਦੇਖ ਰਹੇ ਹੋ ਜਾਂ ਕਿੰਨੇ ਸਮੇਂ ਤੋਂ ਤੁਸੀਂ ਸਾਡੇ ਚੈਨਲ ਨਾਲ ਜੁੜੇ ਹੋ। ਤੇ ਜੇ ਕਿਸੇ ਚੀਜ਼ ਬਾਰੇ ਕੋਈ ਪੁੱਛ ਦੱਸ ਕਰਨੀ ਹੁੰਦੀ ਉਹ ਵੀ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਹਰ ਰੋਜ਼ ਹੀ ਲਾਈਵ ਕਰਿਆ ਕਰਾਂਗੇ, ਕਿਉਂਕਿ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਗਾਇਬ ਗੈਪ ਪੈ ਗਿਆ ਸੀਗਾ ਆਪਣਾ, ਤੇ ਤਾਂ ਕਰਕੇ ਆਪਣੇ ਟਾਈਮ ਨਹੀਂ ਲੱਗਿਆ। ਤੇ ਹੁਣ ਆਪਾਂ ਬਿਲਕੁਲ ਫ੍ਰੀ ਹੋ ਗਏ ਤੇ ਹੁਣ ਆਪਾਂ ਹਰ ਰੋਜ਼ ਲਾਈਵ ਕਰਿਆ ਕਰਾਂਗੇ। ਮੁਹੰਮਦ ਇਮਰਾਨ ਮਲੇਰਕੋਟਲੇ ਤੋਂ ਵੀਰ, ਬਹੁਤ ਬਹੁਤ ਧੰਨਵਾਦ ਵੀਰ ਤੁਹਾਡਾ, ਧੰਨਵਾਦ ਬਾਈ ਜੀ ਤੁਹਾਡਾ। ਤੇ ਤੁਹਾਡੇ ਵਰਗੇ ਭਰਾਵਾਂ ਦੀ ਦੇਣ ਹੀ ਹੈ ਹੱਲਾਸ਼ੇਰੀ। ਤੇ ਹੌਲੀ ਹੌਲੀ ਆਪਾਂ ਕੰਮ ਕਰੀ ਜਾਂਦੇ ਹਾਂ ਤੇ ਉਮੀਦ ਕਰਦੇ ਹਾਂ ਸਾਲ ਛੇ ਮਹੀਨਿਆਂ ਦੇ ਵਿੱਚ ਆਪਣੇ ਕੋਲੇ ਹੋਰ ਵੀ ਇੱਦੂ ਚੰਗੇ ਜਾਨਵਰ, ਆਪਾਂ ਨਸਲ ਸੁਧਾਰ 'ਤੇ ਕੰਮ ਕਰ ਰਹੇ ਹਾਂ। ਤੇ ਜਿਵੇਂ ਤੁਸੀਂ ਦੇਖ ਰਹੇ ਹੋ ਇਹ ਬੱਚਾ ਤਿਆਰ ਕਰੀ ਜਾਂਦੇ ਹਾਂ ਆਪਾਂ, ਤੇ ਤਿੰਨ ਚਾਰ ਬੱਚੇ ਆਪਣੇ ਦੂਸਰੀ ਸਾਈਡ ਹੈਗੇ, ਉਹ ਵੀ ਤਿਆਰ ਕਰਦੇ ਹਾਂ ਆਪਾਂ, ਕੱਲ੍ਹ ਨੂੰ ਲਾਈਵ 'ਚ ਦਿਖਾਵਾਂਗੇ ਉਹ ਆਪਾਂ। ਤੇ ਕੁਛ ਕਿਉਂਕਿ ਹੁਣ ਬੱਕਰੀਆਂ ਦਾ ਕੁਛ ਤਾਂ ਦੁੱਧ ਕੱਢਣਾ ਸੀਗਾ, ਤੇ ਤਾਂ ਕਰਕੇ ਕੁਛ ਛੋਟੇ ਮੇਮਣੇ ਚੰਗਾਉਣੇ ਸੀਗੇ, ਫਿਰ ਵੱਡੇ ਹੈਰਾਨ ਕਰਦੇ ਆ ਵਿੱਚ ਚੁੰਘਣ ਨੂੰ ਭੱਜਦੇ ਆ, ਤਾਂ ਕਰਕੇ ਆਪਾਂ ਉਹਨਾਂ ਨੂੰ ਅਲੱਗ ਕੱਢਿਆ ਹੋਇਆ। ਅਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਆਪਣੇ ਕਾਲੂ ਦੀਆਂ ਪਿਛਲੇ ਸੂਏ ਦੀਆਂ ਪੱਠਾਂ ਗੀਆਂ। ਇੱਕ ਤਾਂ ਇਹ ਖੜੀ ਜੈਡ ਬਲੈਕ, ਤਕਰੀਬਨ ਸੈਂਤੀ ਇੰਚ ਪੱਠ ਹੋ ਗਈ ਇਹ ਆਪਣੀ, ਸੈਂਤੀ ਇੰਚ ਤੋਂ ਪਲੱਸ ਆ, ਦੋ ਦੰਦ ਲਾ ਗਈ। ਅਤੇ ਇੱਕ ਪੱਠ ਆਪਣੀ ਹੋਰ ਆ ਕਾਲੂ ਦੀ। ਪਿਛਲੇ ਸਾਲ ਆਪਾਂ ਦੋ ਪੱਠਾਂ ਤਿਆਰ ਕੀਤੀਆਂ ਸੀਗੀਆਂ ਅਤੇ ਇਸ ਸਾਲ ਵੀ ਦੋ ਦੋ ਪੱਠਾਂ ਤਿਆਰ ਕਰ ਰਹੇ ਹਾਂ, ਕਿਉਂਕਿ ਬਾਹਲੇ ਜਾਨਵਰ ਰੱਖਣ ਨਾਲੋਂ ਥੋੜ੍ਹੇ ਰੱਖ ਲਓ, ਠੀਕ ਆ, ਅਤੇ ਕੇਅਰ ਵਧੀਆ ਕਰ ਲਓ, ਖਾਣ ਪੀਣ ਨੂੰ ਚੰਗਾ ਦੇ ਲਓ ਉਹਨਾਂ ਦਾ। ਹਾਂ, ਅਤੇ ਆਪਣਾ ਛੋਟਾ ਜਿਹਾ ਫਾਰਮ ਆ ਅਤੇ ਤਕਰੀਬਨ ਆਪਾਂ ਚਾਰ ਸਾਢੇ ਚਾਰ ਸਾਲ ਤੋਂ ਕੰਮ ਕਰ ਰਹੇ ਹਾਂ। ਪਹਿਲਾਂ ਨੋਰਮਲ ਬੱਕਰੀਆਂ ਤੋਂ ਸਟਾਰਟ ਕੀਤਾ, ਫਿਰ ਆਪਾਂ ਥੋੜ੍ਹੀਆਂ ਚੰਗੀਆਂ ਬੱਕਰੀਆਂ ਲੈ ਕੇ ਬਰੀਡ 'ਤੇ ਕੰਮ ਸ਼ੁਰੂ ਕੀਤਾ ਆਪਾਂ ਤਕਰੀਬਨ ਦੋ ਕੁ ਸਾਲ ਤੋਂ, ਅਤੇ ਵਧੀਆ ਰਿਜ਼ਲਟ ਮਿਲੇ ਆਪਾਂ ਨੂੰ। ਅਤੇ ਤੁਸੀਂ ਵੀ ਦੋਸਤੋ ਬਰੀਡ 'ਤੇ ਕੰਮ ਕਰ ਸਕਦੇ ਹੋ ਜੇ ਜ਼ਿਆਦਾ ਇਨਕਮ ਲੈਣੀ ਆ, ਪਰ ਸਮਾਂ ਲੱਗਦਾ ਥੋੜ੍ਹਾ, ਠੀਕ ਹੈ। ਇੱਕੋ ਦਿਨ 'ਚ ਜਾਂ ਇੱਕੋ ਛੇ ਮਹੀਨਿਆਂ 'ਚ ਜਾਂ ਇੱਕ ਸਾਲ ਦੇ ਵਿੱਚ ਕਦੇ ਵੀ ਕਮਾਈ ਨਹੀਂ ਆਉਂਦੀ, ਤਾਂ ਤਕਰੀਬਨ ਤੁਹਾਨੂੰ ਤਿੰਨ ਚਾਰ ਸਾਲ ਸਟਰਗਲ ਯਾਨੀ ਕਿ ਮਿਹਨਤ ਕਰਨੀ ਪਊਗੀ ਪੂਰੀ, ਅਤੇ ਚੰਗੇ ਜਾਨਵਰਾਂ 'ਤੇ ਕੰਮ ਕਰਨਾ ਪਊਗਾ, ਨਸਲ ਸੁਧਾਰ 'ਤੇ ਕੰਮ ਕਰਨਾ ਪਊਗਾ, ਫੇਰ ਇਨਕਮ ਆਊਗੀ। ਅਤੇ ਐਂਡ ਦੇ ਵਿੱਚ ਫੇਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਰਾਵੋ, ਅਤੇ ਕੱਲ੍ਹ ਸ਼ਾਮ ਨੂੰ ਫੇਰ ਆਪਾਂ ਲਾਈਵ ਹੋਵਾਂਗੇ ਇਸੇ ਟਾਈਮ 'ਤੇ, ਅਤੇ ਉਦੋਂ ਤੱਕ ਸਾਰਿਆਂ ਦਾ ਰੱਬ ਰਾਖਾ। ਧੰਨਵਾਦ ਜੀ।